ਸੋਨਮ ਵਾਂਗਚੁਕ ਜੀ, ਮੈਂ ਪੰਜਾਬ ਤੁਹਾਡੇ ਪੂਰੀ ਤਰ੍ਹਾਂ ਨਾਲ ਹਾਂ, ਪਰ ਮੈਂ ਤੁਹਾਡੇ ਲਈ ਕਰ ਕੁਝ ਨਹੀਂ ਸਕਾਂਗਾ। ਬੁਰਾ ਨਾ ਮਨਾਉਣਾ। ਤੁਹਾਡਾ ਹੌਸਲਾ ਢਾਹੁਣ ਦਾ ਮੇਰਾ ਕੋਈ ਇਰਾਦਾ ਨਹੀਂ। ਦਰਅਸਲ ਮੈਥੋਂ ਵੱਧ ਕੌਣ ਜਾਣਦਾ ਹੈ ਕਿ ਇਸ ਮੁਲਕ ਵਿੱਚ ਹੱਕ ਮੰਗਣ ਦਾ ਨਤੀਜਾ ਕੀ ਹੁੰਦਾ ਹੈ। ਇਸ ਲਈ ਤਕੜੇ ਰਹਿਣਾ ਅਤੇ ਅਖੀਰ ਤੱਕ ਲੜਦੇ ਰਹਿਣ ਦੀ ਤਾਕਤ ਬਣਾ ਕੇ ਰੱਖਣਾ, ਉਦੋਂ ਵੀ ਜਦ ਕੋਈ ਵੀ ਤੁਹਾਡੇ ਲਈ ਹਾ ਦਾ ਨਾਅਰਾ ਮਾਰਨ ਵਾਲਾ ਵੀ ਨਾ ਰਹੇ। ਆਸ ਹੈ ਕਿ ਤੁਹਾਨੂੰ ਮੇਰੇ ਪੁੱਤਰਾਂ ਵਾਂਗ ਦਹਾਕਿਆਂ ਬੱਧੀ ਜੇਲ੍ਹ ਦੀਆਂ ਸਲਾਖਾਂ ਪਿੱਛੋਂ ਵੀ ਸਟੇਟ ਨਾਲ ਜੂਝਣਾ ਨਹੀਂ ਪਏਗਾ। ਕਦੇ ਕੈਦਖਾਨੇ ਦੀ ਹਵਾ ਵਿੱਚ ਸਾਹ ਘੁੱਟੇ ਨਾ, ਤਾਂ ਫਾਂਸੀ ਚੱਕੀਆਂ ਵਿੱਚ ਸਾਲਾਂ ਤੋਂ ਕੈਦ ਹੋ ਕੇ ਵੀ ਚੜ੍ਹਦੀ ਕਲਾ ਦਾ ਸੁਨੇਹਾ ਦੇਣ ਵਾਲੇ ਮੇਰੇ ਸ਼ੇਰ ਪੁੱਤਰਾਂ ਦੀਆਂ ਸਾਖੀਆਂ ਪੜ੍ਹ ਲੈਣਾ। ਧਰਵਾਸਾ ਮਿਲੇਗਾ। ਤੁਹਾਡੇ ਲਈ ਕੋਈ ਉਮੀਦ ਹੀ ਨਹੀਂ ਤਾਂ ਅਰਦਾਸ ਅਪੀਲ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਹਾਂ, ਜੇਕਰ ਲੋੜ ਪਵੇ ਤਾਂ ਪੰਜਾਬ ਤੁਹਾਡੀ ਹੱਕ ਦੀ ਮਸ਼ਾਲ ਨੂੰ ਆਪਣੇ ਹੌਸਲੇ ਦੀ ਲੋਅ ਜ਼ਰੂਰ ਦੇ ਸਕਦਾ, ਜੋ ਤੁਹਾਡੀ ਇਸ ਜੰਗ ਨੂੰ ਭਖਾਈ ਰੱਖੇਗੀ, ਜੋ ਤੁਹਾਡੇ ਹੌਸਲੇ ਨੂੰ ਮਘਾਈ ਰੱਖੇਗੀ। ਸਫ਼ਰ ਮੁਬਾਰਕ ਹੋਵੇ ਵਾਂਗਚੁਕ ਜੀਓ।